ਜੋ ਪਿਛਲੇ ਦੋ ਤਿੰਨ ਦਿਨਾਂ ਤੋਂ ਤੁਸੀਂ ਵੀਡੀਓ ਦੇਖ ਰਹੇ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ, ਇਹ ਬਹੁਤ ਹੀ ਸ਼ਰਮਨਾਕ ਤੇ ਘਿਨਾਉਣੀ ਹਰਕਤ ਆ ਤੇ ਜੋ ਕਿ ਸਾਡੀ ਕੰਪਨੀ ਨੂੰ ਬਿਲਕੁਲ ਹੀ ਰੈਪੂਟੇਸ਼ਨ ਬੈਡ ਕਰਨ ਵਾਲੀ ਹਰਕਤ ਆ। ਇਹਨੇ ਆਈ ਸੀ ਬੀ ਸੀ ਤੋਂ ਇਕਸਠ ਹਜ਼ਾਰ ਦਾ ਡੈਮੇਜ ਕੀਤਾ ਸਾਡੀ ਕਨਵੇਅਰ ਸਿਸਟਮ ਦਾ, ਜੋ ਕਿ ਮੈਂ ਤੁਹਾਨੂੰ ਦਿਖਾ ਸਕਦਾ ਵਾਂ। ਨੌਂ ਮਹੀਨੇ ਬਾਅਦ ਇਹ ਤੋਂ ਆਪਣਾ ਐਡਵਾਂਸ ਮਨੀ ਮੰਗੀ, ਉਲਟਾ ਸਾਨੂੰ ਇਹਨੇ ਥ੍ਰੈਟ ਕੀਤਾ ਕਿ ਮੈਂ ਤੁਹਾਡੀ ਪੋਸਟ ਸੋਸ਼ਲ ਮੀਡੀਆ ਤੇ ਪਾਊਂਗਾ, ਰੈਪੂਟੇਸ਼ਨ ਬੈਡ ਕਰੂੰਗਾ, ਕਿਉਂਕਿ ਤੁਸੀਂ ਮੈਨੂੰ ਸਹੀ ਤਰੀਕੇ ਨਾਲ ਜਿਹੜੇ ਆ ਬੈਨੀਫਿਟ ਨਹੀਂ ਦਿੱਤੇ। ਉਹਨੂੰ ਵੀਡੀਓ ਨੂੰ ਬੜੇ ਗਲਤ ਤਰੀਕੇ ਨਾਲ ਤੋੜ ਮਰੋੜ ਕੇ ਇਹਨੇ ਪੇਸ਼ ਕੀਤਾ ਕਿ ਮੈਨੂੰ ਜਾਣਬੁੱਝ ਕੇ ਹਿੱਟ ਕੀਤਾ, ਜਦ ਕਿ ਉੱਦਾਂ ਦੀ ਕੋਈ ਵੀ ਗੱਲਬਾਤ ਨਹੀਂ ਸੀ।
ਆ ਵੀਡੀਓ ਬਣਾਉਂਦਾ ਪਾਉਂਦਾ ਵਾ, ਚਲੋ ਕੋਈ ਨਹੀਂ, ਇਹਨੇ ਕੰਪਨੀ ਨੂੰ, ਸਾਡੀ ਕੰਪਨੀ ਨੂੰ ਡੈਮੇਜ ਕਰ ਰਿਹਾ, ਕੋਈ ਗੱਲ ਨਹੀਂ, ਕੋ ਅਸੀਂ ਲੀਗਲ ਐਕਸ਼ਨ ਹੀ ਕਰਨਾ ਸੀ। ਅਸੀਂ ਤਾਂ ਹੀ ਨਹੀਂ ਦੋ ਤਿੰਨ ਦਿਨ ਲਈ ਬੋਲੇ ਵੀ ਅਸੀਂ ਜੋ ਕਰਨਾ ਲੀਗਲ ਕਰਨਾ।
ਇਹ ਵੀ ਕਹਿ ਰਿਹਾ ਵਾ ਕਿ ਇਹ ਜੇ ਕੱਲ੍ਹ ਨੂੰ ਮੇਰੀ ਕੋਈ ਜਾਨ ਨੂੰ ਉੱਨੀ ਇੱਕੀ ਗੱਲ ਹੁੰਦੀ ਆ, ਇਹ ਦੋ ਪਰਸਨ ਜਾਂ ਕਿੰਗਸਟੋਨ ਰਿਸਪੌਂਸਿਬਿਲਟੀ ਆ। ਸੋ ਅਸੀਂ ਉਸ ਤਰੀਕੇ ਦਾ ਪਹਿਲਾਂ ਹੀ ਸੁਪਰੀਮ ਕੋਰਟ ਤੋਂ ਆਰਡਰ ਲੈ ਕੇ ਆਏ ਆ, ਜੇ ਕੱਲ੍ਹ ਨੂੰ ਕੋਈ ਇਹਨੂੰ ਪ੍ਰੋਬਲਮ ਹੁੰਦੀ ਆ, ਇਹਦਾ ਜ਼ਿੰਮੇਵਾਰ ਇਹ ਆਪ ਆ।
ਇਸ ਪਲਾਜ਼ੇ 'ਚ ਇੱਕ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਦੇ ਉੱਪਰ, ਤਾਂ ਉਹਦੇ ਤੇ ਸਾਰਿਆਂ ਨੇ ਆਪੋ ਆਪਣੇ ਹਿਸਾਬ ਦੇ ਨਾਲ ਕਮੈਂਟ ਕੀਤੇ। ਸੋ ਉਹ ਪੱਖ ਅਸੀਂ ਦੇਖ ਲਿਆ ਸੀ, ਪਰ ਦੂਜਾ ਪੱਖ ਵੀ ਜਾਣਨਾ ਜਿਹੜਾ ਉਹ ਜ਼ਰੂਰੀ ਹੁੰਦਾ, ਤਾਂ ਕਿ ਪੂਰੀ ਸੱਚਾਈ ਜਿਹੜੀ ਪਤਾ ਲੱਗ ਸਕੇ ਕਿ ਕਿਹੜਾ ਪੱਖ ਸਹੀ ਹੈ, ਕਿਹੜਾ ਪੱਖ ਸ- ਸਹੀ ਨਹੀਂ ਹੈ। ਸੋ ਅੱਜ ਅਸੀਂ ਇੱਥੇ ਪਹੁੰਚੇ ਇਹਨਾਂ ਨਾਲ ਗੱਲਬਾਤ ਕਰਨ ਦੇ ਲਈ। ਇੱਕ ਵੀਡੀਓ ਵਾਇਰਲ ਹੋਈ ਤੁਹਾਡੀ ਕੰਪਨੀ ਦੇ ਬਾਰੇ, ਇਸੇ ਪਲਾਜ਼ੇ 'ਚੋਂ ਵਾਇਰਲ ਹੋਈ, ਤੁਹਾਡਾ ਪੱਖ ਇਹਦੇ ਤੇ ਕੀ ਹੈ, ਕਹਾਣੀ ਕੀ ਹੈ?
ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਦੇਖਣ ਵਾਲਿਆਂ ਨੂੰ। ਸੋ ਜੋ ਪਿਛਲੇ ਦੋ ਤਿੰਨ ਦਿਨਾਂ ਤੋਂ ਤੁਸੀਂ ਵੀਡੀਓ ਦੇਖ ਰਹੇ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ, ਇਹ ਬਹੁਤ ਹੀ ਸ਼ਰਮਨਾਕ ਤੇ ਘਿਨਾਉਣੀ ਹਰਕਤ ਆ ਤੇ ਜੋ ਕਿ ਸਾਡੀ ਕੰਪਨੀ ਨੂੰ ਬਿਲਕੁਲ ਹੀ ਰੈਪੂਟੇਸ਼ਨ ਬੈਡ ਕਰਨ ਵਾਲੀ ਹਰਕਤ ਆ। ਸੋ ਇਹਦੀ ਸਬੰਧ ਵਿੱਚ ਅੱਜ ਆਪ ਮੈਂ ਆਪਣੀ ਜਾਣਕਾਰੀ ਪੇਸ਼ ਕਰਨ ਜਾ ਰਿਹਾ ਵਾਂ। ਸੋ ਜੋ ਸਰਜੀਤ ਜਾਫਰ ਨਾਂ ਦਾ ਇਹ ਡਰਾਈਵਰ ਆ, ਸਾਡੀ ਕੰਪਨੀ ਵਿੱਚ ਕੰਮ ਕਰਦਾ ਸੀ, ਸੋ ਵਧੀਆ ਕੰਮ ਕਰਦਾ ਸੀ। ਸੋ ਜਿੱਦਾਂ ਅਸੀਂ ਮੰਥਲੀ ਸੈਲਰੀ ਆਪਣੇ ਇੰਪਲਾਈਆਂ ਨੂੰ ਪ੍ਰੋਵਾਈਡ ਕਰਦੇ ਹਾਂ, ਉਸੇ ਤਰ੍ਹਾਂ ਹੀ ਸਾਰੀ ਸੈਲਰੀ ਪ੍ਰੋਵਾਈਡ ਇਹਨੂੰ ਕਰਦੇ ਸੀ। ਮੰਥਲੀ ਪ੍ਰੋਪਰ ਸਾਰੇ ਤਰੀਕੇ ਨਾਲ ਇਹਨੂੰ ਅਸੀਂ ਇਸ਼ੂ ਕਰਦੇ ਸੀ ਫੰਡ। ਸੋ ਇਹਦੇ ਵੱਲ ਸਾਡਾ ਕੋਈ ਵੀ ਪੈਂਡਿੰਗ ਬੈਲੈਂਸ ਨਹੀਂ ਹੈਗਾ। ਸੋ ਇਹ ਸਾਡੇ ਤੇ ਸ਼ਰਮਸਾਰ ਇਲਜ਼ਾਮ ਲਾ ਰਿਹਾ ਵਾ, ਜੋ ਕਿ ਕੰਪਨੀ ਨੂੰ ਰੈਪੂਟੇਸ਼ਨ ਉਹਦੀ ਬੈਡ ਕਰ ਰਿਹਾ ਵਾ। ਸੋ ਇਹਦੇ ਬਾਰੇ ਮੈਂ ਡਿਟੇਲ 'ਚ ਜੇ ਜਾਵਾਂ ਥੋੜ੍ਹਾ ਜਿਹਾ, ਤੋ ਇਹਨੇ ਕੰਮ ਦੇ ਦੌਰਾਨ ਸਾਡੇ ਨਾਲ ਇੰਸੀਡੈਂਟ ਵੀ ਕੀਤੇ ਆ। ਸੋ ਉਹਨਾਂ ਦੀ ਡਿਟੇਲ ਵੀ ਮੇਰੇ ਕੋਲ ਆ, ਕਿਉਂਕਿ ਡਰਾਈਵਰ ਦੀ ਫਾਲਟ ਸੀ। ਇਹਨੇ ਆਈ ਸੀ ਬੀ ਸੀ ਤੋਂ ਇਕਸਠ ਹਜ਼ਾਰ ਦਾ ਡੈਮੇਜ ਕੀਤਾ ਸਾਡੀ ਕਨਵੇਅਰ ਸਿਸਟਮ ਦਾ, ਜੋ ਕਿ ਮੈਂ ਤੁਹਾਨੂੰ ਦਿਖਾ ਸਕਦਾ ਵਾਂ। ਪਲੱਸ ਪੰਦਰਾਂ ਹਜ਼ਾਰ ਦਾ ਉਹਦੇ 'ਤੇ ਅਸੀਂ ਰਿਪੇਅਰ ਦਾ ਬਿੱਲ ਮੁੜ ਕੇ ਕਨਵੇਅਰ ਸਿਸਟਮ ਨੂੰ ਨਵੀਂ ਬਣਾਉਣ ਉੱਤੇ ਆਇਆ। ਸੋ ਸੋ ਇਹਦੇ ਵਿੱਚ ਅਸੀਂ ਪਲੱਸ ਇਹਦੀ ਡਰਾਈਵਰ ਦੀ ਫਾਲਟ ਦੇ ਦੌਰਾਨ ਵੀ ਅਸੀਂ ਇਹਦੇ ਕੋਲੋਂ ਕੋਈ ਵੀ ਇਹਦੀ ਮਨੀ ਵਿੱਚੋਂ ਡਿਟੈਕਟ ਪੈਸਾ ਨਹੀਂ ਕੀਤਾ। ਸਾਡੇ ਕੋਲ ਉਸ ਵੇਲੇ ਵਿਟਨੈਸ ਸੀ, ਇਹਨੇ ਆਪਣੀ ਗਲਤੀ ਵੀ ਮੰਨੀ, ਪਰ ਐਜ਼ ਏ ਡਰਾਈਵਰ ਅਸੀਂ ਇਹਨੂੰ ਕੋਈ ਫਾਇਰ ਨਹੀਂ ਕੀਤਾ। ਇਹ ਸਾਡੇ ਨਾਲ ਵਧੀਆ ਕੰਮ ਕਰਦਾ ਰਿਹਾ। ਸੋ ਉਹਦੇ ਦੌਰਾਨ ਮੁੜ ਕੇ ਇਹੋ ਆਪਣੀ ਹੋਮ ਕੰਟਰੀ ਦੇ ਵਿੱਚ ਵੀ ਗਿਆ। ਅਸੀਂ ਇਹਨੂੰ ਆਪਣੇ ਸਾਡੇ ਕੋਲੋਂ ਐਡਵਾਂਸ ਮਨੀ ਵੀ ਲੈ ਕੇ ਗਿਆ। ਅਸੀਂ ਕਿਹਾ ਕੋਈ ਗੱਲ ਨਹੀਂ, ਬੰਦੇ ਨੂੰ ਲੋੜ ਹੁੰਦੀ ਆ। ਸੋ ਉਹਦੇ ਦੌਰਾਨ ਇਹੋ ਸਾਡੇ ਕੋਲੋਂ ਮੈਡੀਕਲ ਦਾ ਨੋਟਿਸ ਦੇ ਗਿਆ ਡਾਕਟਰ ਦਾ ਕਿ ਮੈਂ ਮੈਡੀਕਲ ਲੀਵ 'ਤੇ ਜਾ ਰਿਹਾ ਵਾਂ, ਪਰ ਇਹ ਸੀ ਆਰ ਏ ਨਾਲ ਫਰਾਡ ਕਰਕੇ ਉੱਥੋਂ ਮਨੀ ਲੈ ਗਿਆ। ਅਤੇ ਸਾਨੂੰ ਜਿਹੜੀ ਚੀਜ਼ ਦਾ ਬਾਅਦ ਵਿੱਚ ਪਤਾ ਲੱਗਾ, ਸਾਡੇ ਕੋਲ ਇੰਪਲਾਇਮੈਂਟ ਇੰਸ਼ੋਰੈਂਸ ਦੇ ਵੀ ਪੂਰੇ ਪ੍ਰੂਫ ਆ, ਸੋ ਅਸੀਂ ਉਹ ਵੀ ਤੁਹਾਨੂੰ ਦਿਖਾ ਸਕਦੇ ਹਾਂ। ਉਸ ਦੌਰਾਨ ਮੁੜ ਕੇ ਪਾਕਿਸਤਾਨ ਆਏ ਤੋਂ ਬਾਅਦ ਇਹ ਕਹਿੰਦਾ ਮੈਂ ਤੁਹਾਡੇ ਨਾਲ ਕੰਮ ਨਹੀਂ ਕਰਨਾ, ਮੈਨੂੰ ਕੋਈ ਜੋਬ ਹੋਰ ਵਧੀਆ ਮਿਲਦੀ ਆ, ਵਿਦਆਊਟ ਐਨੀ ਰਿਟਨ ਨੋਟਿਸ। ਸੋ ਇਹਨੇ ਕੰਮ ਕੁਇਟ ਕਰਤਾ, ਵਰਬਲੀ ਸਾਨੂੰ ਦੱਸਿਆ, ਇਹ ਮੁੜ ਕੇ ਕੰਮ 'ਤੇ ਨਹੀਂ ਆਇਆ। ਉਸ ਤੋਂ ਬਾਅਦ ਮੁੜ ਕੇ ਜਦੋਂ ਅਸੀਂ ਅੱਠ ਨੌ ਮਹੀਨੇ ਤੋਂ ਬਾਅਦ ਇਹਨੂੰ ਕੰਮ ਕੁਇਟ ਕੀਤੇ ਨੂੰ, ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਇਹਨੇ ਕੰਮ ਕੁਇਟ ਕਰਤਾ। ਉਸ ਤੋਂ ਬਾਅਦ ਜਦੋਂ ਅਸੀਂ ਨੌ ਮਹੀਨੇ ਬਾਅਦ ਇਹ ਤੋਂ ਆਪਣਾ ਐਡਵਾਂਸ ਮਨੀ ਮੰਗੀ, ਉਲਟਾ ਸਾਨੂੰ ਇਹਨੇ ਥ੍ਰੈਟ ਕੀਤਾ ਕਿ ਮੈਂ ਤੁਹਾਡੀ ਪੋਸਟ ਸੋਸ਼ਲ ਮੀਡੀਆ 'ਤੇ ਪਾਊਂਗਾ, ਰੈਪੂਟੇਸ਼ਨ ਬੈਡ ਕਰੂੰਗਾ, ਕਿਉਂਕਿ ਤੁਸੀਂ ਮੈਨੂੰ ਸਹੀ ਤਰੀਕੇ ਨਾਲ ਜਿਹੜੇ ਆ ਬੈਨੀਫਿਟ ਨਹੀਂ ਦਿੱਤੇ। ਫਿਰ ਵੀ ਇਹਨੂੰ ਮੈਂ ਇੱਕ ਵਾਰੀ ਫੋਨ 'ਤੇ ਇਹਦੇ ਨਾਲ ਗੱਲਬਾਤ ਕੀਤੀ, ਜੇ ਤੈਨੂੰ ਲੱਗਦਾ ਵਾ ਕਿ ਬੈਨੀਫਿਟ ਨਹੀਂ ਸਹੀ ਕੀਤੇ, ਤੂੰ ਸਾਡੇ ਨਾਲ ਆਫਿਸ 'ਚ ਆ ਕੇ ਗੱਲਬਾਤ ਕਰ ਲਾ। ਜੇ ਤੂੰ ਗੱਲਬਾਤ ਨਹੀਂ ਕਰਨੀ ਚਾਹੁੰਦਾ, ਤੂੰ ਲੀਗਲ ਤਰੀਕੇ ਨਾਲ ਜੋ ਤੇਰੀ ਕਾਰਵਾਈ ਆ ਬਣਦੀ ਆ, ਤੂੰ ਉਹ ਕਰ ਲਾ। ਪਰ ਇਹਨੇ ਫਿਰ ਥ੍ਰੈਟ ਕੀਤਾ ਕਿ ਮੈਂ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੀ ਕੰਪਨੀ ਬਾਰੇ ਬੈਡ ਥ੍ਰੈਟ ਪਾਊਂਗਾ, ਬੈਡ ਰੈਪੂਟੇਸ਼ਨ ਕਰੂੰਗਾ। ਪਰ ਇਹਦੀ ਮੈਂ ਪਹਿਲਾਂ ਹੀ ਜਾਣ ਚੁੱਕਾ ਸੀ, ਇਹਦੀ ਟਿਕਟੋਕ ਸੋਸ਼ਲ ਮੀਡੀਆ 'ਤੇ I D ਆ, ਇਹ ਅਲੱਗ-ਅਲੱਗ ਆਈਡੀਆਂ ਬਣਾ ਕੇ ਅਲੱਗ-ਅਲੱਗ ਬਿਜ਼ਨਸਾਂ ਨੂੰ ਬਦਨਾਮ ਕਰਕੇ ਆਪਣਾ ਰੁਜ਼ਗਾਰ ਪੇਸ਼ ਕਰ ਰਿਹਾ ਵਾ। ਸੋ ਮੈਂ ਆਪਣੇ ਪਾਰਟਨਰ ਨਾਲ ਵੀ ਗੱਲ ਕੀਤੀ, ਉਹ ਮੈਨੂੰ ਕਹਿੰਦੇ ਆਪਾਂ ਨੂੰ ਐਕਸ਼ਨ ਲੈ ਲੈਣਾ ਚਾਹੀਦਾ ਪਹਿਲਾਂ ਕੋਈ। ਫਿਰ ਅਸੀਂ ਆਪਣੇ ਮੈਂ ਆਪਣੇ ਲਾਇਰ ਦੇ ਨਾਲ ਗੱਲਬਾਤ ਕੀਤੀ, ਉਹਦੇ ਨਾਲ ਕੀਤੀ, ਉਹਨੇ ਅਸੀਂ ਡੀਫੇਮੇਸ਼ਨ ਦਾ ਪਹਿਲਾਂ ਹੀ ਅਗੇਂਸਟ ਇਹਦੇ ਫਾਈਲ ਕਰਤੀ ਸੀ। ਡੀਫੇਮੇਸ਼ਨ ਦਾ ਮੈਂ ਥੋੜ੍ਹੀ ਜਿਹੀ ਡਿਟੇਲ ਦੱਸ ਦੇਵਾਂ। ਉਹਦੇ ਵਿੱਚ ਜੇ ਤੁਸੀਂ ਆਪਣੀ ਪਬਲਿਕ ਪ੍ਰੋਪਰਟੀ ਵਿੱਚ ਆਉਂਦੇ ਆ, ਤੁਸੀਂ ਕਿਸੇ ਵੀ ਕੰਪਨੀ ਦੀ ਪ੍ਰਾਈਵੇਸੀ ਜਾਂ ਸੋਸ਼ਲ ਮੀਡੀਆ 'ਤੇ ਪੋਸਟ ਨਹੀਂ ਪਾ ਸਕਦੇ, ਨਾ ਹੀ ਉਹਦੀ ਰੈਪੂਟੇਸ਼ਨ ਬੈਡ ਕਰਦੇ। ਪਰ ਇਸ ਬੰਦੇ ਨੇ ਉਹ ਸਾਰੀ ਉਲੰਘਣਾ ਤੋੜੀ। ਫਰਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਇਹਨੂੰ ਈਮੇਲ ਲੈਟਰ ਕੀਤੀ ਹੋਈ ਆ ਡਿਫਾਮੇਸ਼ਨ ਦੀ। ਉਸ ਤੋਂ ਬਾਅਦ ਇਹ ਮਾਰਚ ਪੰਦਰਾਂ ਨੂੰ ਸਾਡੀ ਯਾਰਡ ਦੇ ਵਿੱਚ ਆਉਂਦਾ ਵਾ, ਉਹ ਵੀਡੀਓ ਵੀ ਸੋਸ਼ਲ ਮੀਡੀਆ 'ਤੇ ਪੋਸਟ ਕਰ ਰਿਹਾ ਵਾ। ਸਾਨੂੰ ਉਹਦੇ ਵਿੱਚ ਤੀਹ ਦਿਨ ਦਾ ਨੋਟਿਸ ਦੇ ਰਿਹਾ ਵਾ, ਮੇਰੇ ਨਾਲ ਤੁਸੀਂ ਗੱਲਬਾਤ ਕਰ ਲਓ, ਨਹੀਂ ਤਾਂ ਮੈਂ ਤੁਹਾਡਾ ਲੀਗਲ ਐਕਸ਼ਨ ਤੁਹਾਡੇ 'ਤੇ ਲਊਂਗਾ। ਮਾਰਚ ਤੀਹ ਨੂੰ ਦੁਬਾਰਾ ਸਾਡੀ ਯਾਰਡ ਵਿੱਚ ਫਿਰ ਇਹਨੇ ਉਹ ਆਰਡਰ ਦੀ ਉਲੰਘਣਾ ਕੀਤੀ। ਉਹਦੇ ਵਿੱਚ ਸਾਡੇ ਟਰੱਕਾਂ ਦੇ ਕੋਲ ਲਾਈਵ ਕੁਛ ਕਰ ਰਿਹਾ ਸੀ, ਟਰੱਕਾਂ ਨੂੰ ਹੋ ਸਕਦਾ ਕਿ ਡੈਮੇਜ ਵੀ ਕਰ ਰਿਹਾ ਹੋਵੇ।
ਸੋ ਇਹਨੇ ਸਾਡੇ ਟਰੱਕਾਂ ਦੀ ਲਾਈਵ ਲੋਕੇਸ਼ਨ ਤੇ ਵੀਡੀਓ ਪਾ ਕੇ ਪੋਸਟ ਕੀਤੀ। ਉਹਨੂੰ ਵੀਡੀਓ ਨੂੰ ਬੜੇ ਗਲਤ ਤਰੀਕੇ ਨਾਲ ਤੋੜ ਮਰੋੜ ਕੇ ਇਹਨੇ ਪੇਸ਼ ਕੀਤਾ ਕਿ ਮੈਨੂੰ ਜਾਣਬੁੱਝ ਕੇ ਹਿੱਟ ਕੀਤਾ, ਜਦ ਕਿ ਉੱਦਾਂ ਦੀ ਕੋਈ ਵੀ ਗੱਲਬਾਤ ਨਹੀਂ ਸੀ। ਸੋ ਇਹ ਮੈਂ ਦੋਸਤੋ ਆਪਣਾ ਪੱਖ ਰੱਖਤਾ ਵਾ। ਸੋ ਇਹਦੇ ਗੋ ਫੰਡ ਪੇਜ ਵੀ ਬਣਾ ਲਿਆ ਵਾ। ਸੋ ਪਲੀਜ਼ ਮੈਂ ਤੁਹਾਨੂੰ ਰਿਕਵੈਸਟ ਕਰਦਾ ਵਾਂ, ਪੂਰੀ ਜਾਣਕਾਰੀ ਹੋਣ ਦੇ ਮੁਤਾਬਕ ਹੀ ਤੁਸੀਂ ਇਹਦੀ ਸਪੋਰਟ ਕਰਿਓ। ਗੋ ਫੰਡ ਵਿੱਚ ਗਲਤ ਤਰੀਕੇ ਨਾਲ ਮਨੀ ਇਕੱਠੀ ਕਰ ਰਿਹਾ ਵਾ, ਸੋ ਇਹਨੂੰ ਅਵਾਇਡ ਕਰਿਓ ਜਿੰਨਾ ਤੁਸੀਂ ਵੱਧ ਤੋਂ ਵੱਧ ਹੋ ਸਕੇ। ਸਾਡੀ ਕੰਪਨੀ ਵਿੱਚ ਦਸ ਇੰਪਲਾਈ ਕੰਮ ਕਰਦੇ ਆ। ਦਸ ਇੰਪਲਾਈਆਂ ਵਿੱਚੋਂ ਤੁਸੀਂ ਇਕੱਲੇ ਇਕੱਲੇ ਨੂੰ ਪੁੱਛ ਸਕਦੇ ਆ ਕਿ ਡੇ ਵਨ ਤੋਂ ਅਸੀਂ ਕਿਸ ਤਰ੍ਹਾਂ ਆਪਣੀ ਜਿਹੜੀ ਆ ਰੈਪੂਟੇਸ਼ਨ ਸਾਡੀ ਕੰਪਨੀ ਦੀ ਆ, ਕਿਸ ਤਰ੍ਹਾਂ ਦਾ ਸਾਡੇ ਬਿਜ਼ਨਸ ਆ। ਸਾਡੇ ਸਾਰੇ ਅੱਜ ਕਸਟਮਰ ਵੀ ਆਏ ਹੋਏ ਆ, ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਆ ਕਿ ਸਾਡੀ ਕਿੱਦਾਂ ਦੀ ਰੈਪੂਟੇਸ਼ਨ ਆ। ਸੋ ਮੇਰੇ ਪਾਰਟਨਰ ਵਾ, ਉਹ ਤੁਹਾਨੂੰ ਅੱਗੇ ਵਾਲਾ ਦੱਸ ਸਕਦੇ ਆ।
ਤੁਸੀਂ ਪਾਰਟਨਰ ਹੋ ਕੰਪਨੀ ਦੇ, ਕਦੋਂ ਕੰਪਨੀ ਸ਼ੁਰੂ ਕੀਤੀ? ਕਿ ਤੁਹਾਡੇ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਰੌਲਾ ਰੱਪਾ ਪਿਆ?
ਨਹੀਂ ਜੀ, ਇਹ ਦੋ ਹਜ਼ਾਰ ਪੰਦਰਾਂ ਤੋਂ ਕੰਪਨੀ ਸਾਡੀ ਸਟਾਰਟ ਹੋਈ ਸੀਗੀ, ਆਲਮੋਸਟ ਦਸ ਸਾਲ ਹੋ ਗਏ। ਇਦਾਂ ਦਾ ਕੋਈ ਵੀ ਕਿਸੇ ਕਸਟਮਰ ਨਾਲ, ਕਿਸੇ ਨਾਲ, ਡਰਾਈਵਰ ਨਾਲ ਸਾਡਾ ਕਦੇ ਕੋਈ ਰੌਲਾ ਨਹੀਂ ਪਿਆ ਬਈ, ਨਾ ਕੋਈ ਇਦਾਂ ਦਾ ਕੋਈ ਹੈਪਨ ਹੋਇਆ। ਪਹਿਲਾ ਹੈਪਨ ਆ ਜਿਹੜਾ ਇਹਨੇ ਸਾਡੇ ਨਾਲ ਅ, ਮਤਲਬ ਜਾਣਬੁੱਝ ਕੇ ਕਰ ਰਿਹਾ। ਕੋਈ ਇਹਦੇ ਪੈਸੇ ਨਹੀਂ ਦੇਣੇ ਅਸੀਂ, ਕੁਛ ਨਹੀਂ ਕਰ। ਉਲਟਾ ਸਾਨੂੰ ਕਹਿੰਦਾ ਤੁਸੀਂ ਮੈਨੂੰ, ਉਲਟਾ ਕਹਿੰਦਾ ਤੁਸੀਂ ਮੈਨੂੰ ਕੁੱਟਦੇ ਹੋ। ਅਸੀਂ ਤਾਂ ਉਦੋਂ ਸਿਰਫ ਇਹਨੂੰ ਯਾਰਡ ਚੋਂ ਬਾਹਰ ਜਾਣ ਲਈ ਕਿਹਾ ਸੀ। ਉਹ ਸਾਰਾ ਕੁਝ ਪੁਲਿਸ ਨੇ ਚੈੱਕ ਵੀ ਕਰ ਲਿਆ, ਪੁਲਿਸ ਆਈ ਵੀ ਆ ਔਰ ਇਹ ਸਾਰਾ ਕੁਝ ਚੈੱਕ ਕਰ ਲਿਆ। ਚੈੱਕ ਕਰਨ ਤੋਂ ਬਾਅਦ ਫਿਰ ਪੁਲਿਸ ਗਈ ਆ, ਇਹਨੂੰ ਵੀ ਉਹ ਤੋਂ ਕਹਿ ਕੇ ਗਏ ਨੇ ਵੀ ਤੂੰ ਆ ਨਹੀਂ ਸਕਦਾ, ਪਰ ਇਹ ਹਟਦਾ ਨਹੀਂ। ਡੇਲੀ ਆ ਕੇ ਉਰੇ ਸਾਨੂੰ ਮਤਲਬ ਅ, ਤੰਗ ਕਰ ਰਿਹਾ ਕਿ ਆ ਵੀਡੀਓ ਬਣਾਉਂਦਾ ਪਾਉਂਦਾ ਵਾ। ਚਲੋ ਕੋਈ ਨਹੀਂ, ਇਹਨੇ ਕੰਪਨੀ ਨੂੰ, ਸਾਡੀ ਕੰਪਨੀ ਨੂੰ ਡੈਮੇਜ ਕਰ ਰਿਹਾ, ਕੋਈ ਗੱਲ ਨਹੀਂ। ਕੋ ਅਸੀਂ ਲੀਗਲ ਐਕਸ਼ਨ ਹੀ ਕਰਨਾ ਸੀ, ਅਸੀਂ ਤਾਂ ਹੀ ਨਹੀਂ ਦੋ ਤਿੰਨ ਦਿਨ ਲਈ ਬੋਲੇ ਵੀ ਅਸੀਂ ਜੋ ਕਰਨਾ ਲੀਗਲ ਕਰਨਾ। ਬਾਕੀ ਆ ਸਾਡੇ ਸਾਰੇ ਆਹ ਡ- ਆਪਣੇ ਉਹਨਾਂ ਅਪਲਾਈ ਖੜੇ ਨੇ, ਇਹਨਾਂ ਤੋਂ ਪੁੱਛ ਲਓ ਵੀ ਕਿੱਦਾਂ ਦਾ ਸਾਡਾ ਬਿਹੇਵ ਆ ਤੇ ਇਹਨੇ ਕੀ ਕੁਛ ਕੀਤਾ, ਇਹ ਤੁਹਾਨੂੰ ਆਪੇ ਦੱਸ ਦੇਣਗੇ ਜੀ।
ਸੋ ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ ਵਾਂ, ਡਿਫੇਮੇਸ਼ਨ ਦਾ ਅਸੀਂ ਆ ਤੁਸੀਂ ਦੇਖ ਸਕਦੇ ਆ, ਸੁਪਰੀਮ ਕੋਰਟ ਤੋਂ ਅਸੀਂ ਆਰਡਰ ਲੈ ਕੇ ਆਏ ਆ। ਇਹਨੇ ਜਿਹੜੀਆਂ ਵੀ ਸਾਡੇ ਖਿਲਾਫ ਗਲਤ ਤਰੀਕੇ ਨਾਲ ਪੋਸਟ ਪਾਈਆਂ ਵਾ, ਉਹਦਾ ਐਕਸ਼ਨ ਹੁਣ ਅਸੀਂ ਲਵਾਂਗੇ। ਐਵਰੀ ਡੇ ਸਾਡਾ ਯਾਰਡ ਵਿੱਚ ਆ ਕੇ ਲਾਈਵ ਲੋਕੇਸ਼ਨ ਕਰਕੇ ਤੋੜ ਮਰੋੜ ਕੇ ਵੀਡੀਓ ਪਾ ਰਿਹਾ ਵਾ। ਉਹ ਵੀਡੀਓ ਦਾ ਸਾਰਾ ਵੇਰਵਾ ਇਹਦੇ ਵਿੱਚ ਆ। ਉਹਦੇ ਵਿੱਚ ਇਹ ਵੀ ਕਹਿ ਰਿਹਾ ਵਾ ਕਿ ਇਹ ਜੇ ਕੱਲ੍ਹ ਨੂੰ ਮੇਰੀ ਕੋਈ ਜਾਨ ਨੂੰ ਉੱਨੀ ਇੱਕੀ ਗੱਲ ਹੁੰਦੀ ਆ, ਇਹ ਦੋ ਪਰਸਨ ਜਾਂ ਕਿੰਗਸਟੋਨ ਰਿਸਪੌਂਸਿਬਿਲਟੀ ਆ। ਸੋ ਅਸੀਂ ਉਸ ਤਰੀਕੇ ਦਾ ਪਹਿਲਾਂ ਹੀ ਸੁਪਰੀਮ ਕੋਰਟ ਤੋਂ ਆਰਡਰ ਲੈ ਕੇ ਆਏ ਆ। ਜੇ ਕੱਲ੍ਹ ਨੂੰ ਕੋਈ ਇਹਨੂੰ ਪ੍ਰੋਬਲਮ ਹੁੰਦੀ ਆ, ਇਹਦਾ ਜ਼ਿੰਮੇਵਾਰ ਇਹ ਆਪ ਆ। ਸੋ ਇਹ ਆਰਡਰ ਦੀ ਕਾਪੀ ਆ, ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ।
ਤੇ ਤੁਸੀਂ ਕਈ ਰੌਲੇ ਪੈਂਦੇ ਆ ਜਦੋਂ ਟਰਾਂਸਪੋਰਟ ਸੈਕਟਰ ਦੀ ਆਪਾਂ ਗੱਲ ਕਰਦੇ ਆ, ਸਾਰੇ ਬੁਰੇ ਨਹੀਂ ਹੈਗੇ, ਕੁਝ ਅਨਸਰ ਬੁਰੇ ਹੁੰਦੇ, ਉਹਦੇ ਕਰਕੇ ਲੋਕਾਂ ਦਾ ਨਜ਼ਰੀਆ ਜਿਹੜਾ ਉਹ ਬਦਲ ਜਾਂਦਾ ਗਾ। ਜਿਸ ਤਰ੍ਹਾਂ ਦਾ ਮਾਹੌਲ ਆਪਾਂ ਪਿੱਛੇ ਜੇ ਕੈਨੇਡਾ 'ਚ ਦੇਖਿਆ, ਤਾਂ ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀਆਂ ਸੋਸ਼ਲ ਮੀਡੀਆ ਤੇ ਟਿੱਪਣੀਆਂ ਜਿਸ ਢੰਗ ਦੀਆਂ ਹੋਈਆਂ? ਤੇ ਨੰਬਰ ਦੋ ਤੇ ਕੀ ਤੁਸੀਂ ਦਾਅਵੇ ਨਾਲ ਕਹਿ ਸਕਦੇ ਹੋ ਕਿ ਤੁਹਾਡਾ ਕੋਈ ਪੈਸਿਆਂ ਦਾ ਲੈਣ ਦੇਣ ਉਧਰ ਰੌਲਾ ਰੱਪਾ ਨਹੀਂ ਹੈ, ਕਿ ਜੇਕਰ ਉਹ ਲੀਗਲ ਐਕਸ਼ਨ ਲੈਂਦਾ ਹੈਗਾ ਤਾਂ ਤੁਸੀਂ ਉਹਨੂੰ ਉਹਦੇ ਬਾਰੇ ਵੀ ਇਨਕਰੇਜ ਕਰਦੇ ਹੋ ਕਿ ਉਹਨੂੰ ਲੈ ਲੈਣਾ ਚਾਹੀਦਾ?
ਮੈਂ ਬੜੇ ਹੀ ਤ ਬਹੁਤ ਵਧੀਆ ਤੁਸੀਂ ਮੈਨੂੰ ਇਹ ਸਵਾਲ ਪੁੱਛਿਆ, ਕਿਉਂਕਿ ਮੋਸਟਲੀ ਜਦੋਂ ਵੀ ਆਪਣੀ ਗੱਲਬਾਤ ਡਰਾਈਵਰ ਤੇ ਆਉਂਦੀ ਆ, ਸਾਰਿਆਂ ਦਾ ਸ਼ੱਕ ਪਹਿਲਾਂ ਟਰੱਕਿੰਗ ਕੰਪਨੀ ਤੇ ਜਾਂਦਾ ਵਾ ਕਿ ਟਰੱਕਿੰਗ ਕੰਪਨੀ ਵਾਲੇ ਹੀ ਮਾੜੇ ਹੁੰਦੇ ਆ। ਜਿੱਦਾਂ ਵੀ ਆਪਾਂ ਸਿਸਟਮ ਕੈਨੇਡਾ ਦਾ ਦੇਖਿਆ ਵਾ ਕਿ ਉਹ ਲੋਕਾਂ ਦੇ ਪੈਸੇ ਮਾਰ ਲੈਂਦੇ ਆ, ਘੱਟ ਵੇਜਸ ਤੇ ਕੰਮ ਕਰਾਉਂਦੇ ਆ। ਸੋ ਮੈਂ ਉਹੀ ਸਪਸ਼ਟੀਕਰਨ ਚਾਹੁੰਦਾ ਕਿ ਕੋਈ ਵੀ ਡਰਾਈਵਰ ਨਹੀਂ ਮਾੜਾ ਹੁੰਦਾ, ਕੋਈ ਵੀ ਓਨਰ ਨਹੀਂ ਮਾੜਾ ਹੁੰਦਾ। ਸੋ ਸਾਰਿਆਂ ਦਾ ਪੱਖ ਸੁਣਨਾ ਚਾਹੀਦਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵਾਂ, ਜਿੱਥੇ ਵੀ ਇਹਨੇ ਜਾਣਾ ਲੀਗਲ ਤਰੀਕੇ ਨਾਲ ਅਸੀਂ ਜਾਣ ਨੂੰ ਪੂਰੇ ਤਿਆਰ ਵਾਂ। ਇੱਕ ਇੱਕ ਡਾਲਰ ਦਾ ਹਿਸਾਬ ਇਹਦੇ ਨਾਲ ਕਰਾਂਗੇ। ਜੇ ਸਾਡੀ ਕੰਪਨੀ ਵੱਲ ਇਹਦੇ ਪੈਸੇ ਬਣਦੇ ਹੋਏ, ਅਸੀਂ ਬਿਲਕੁਲ ਦੇਣ ਨੂੰ ਤਿਆਰ ਵਾਂ। ਅਸੀਂ ਕਿਤੇ ਨਹੀਂ ਭੱਜੇ, ਅਸੀਂ ਇਹਦੇ ਵਿੱਚ ਇੱਥੇ ਆ। ਪਲੱਸ ਜਿਹੜਾ ਇਹ ਗਲਤ ਤਰੀਕੇ ਨਾਲ ਤੋੜ ਮਰੋੜ ਕੇ ਸਾਨੂੰ ਪੇਸ਼ ਕਰ ਰਿਹਾ, ਉਹਦੇ ਵਿੱਚ ਡਰਾਈਵਰਾਂ ਦੀ ਇਮੇਜ ਵੀ ਖਰਾਬ ਹੋ ਰਹੀ ਆ, ਉਹਦੇ ਵਿੱਚ ਓਨਰਾਂ ਦੀ ਇਮੇਜ ਵੀ ਖਰਾਬ ਹੋ ਰਹੀ ਆ ਤੇ ਪਲੱਸ ਪੰਜਾਬੀ ਕਮਿਊਨਿਟੀ ਦਾ ਭਰੋਸਾ ਵੀ ਚੱਕਿਆ ਜਾ ਰਿਹਾ ਵਾ ਇੱਕ ਦੂਏ ਤੇ। ਤੁਸੀਂ ਦੱਸੋ ਕਿ ਕੱਲ੍ਹ ਨੂੰ ਆਪਾਂ ਟਰਸਟ ਕਿੱਦਾਂ ਕਰਾਂਗੇ?
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਵੇਂ ਹੁਣ ਇਹਨੇ ਸੋਸ਼ਲ ਮੀਡੀਆ ਤੇ ਸਾਡੀਆਂ ਪੋਸਟਾਂ ਵਾਇਰਲ ਕੀਤੀਆਂ ਨੇ, ਵੀ ਸਾਰਿਆਂ ਨੂੰ ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਸਾਡਾ ਕਿੰਗ ਸਟੋਨ ਤੇ ਨੰਬਰ ਵੀ ਆਉਂਦਾ, ਸਾਡੀ ਈਮੇਲ ਵੀ ਆ, ਤੁਸੀਂ ਉਹਦੇ ਤੇ ਸਾਡੇ ਨਾਲ ਕੰਟਰੈਕਟ ਕਰੋ ਤਾਂ ਕਿ ਸਾਡੇ ਨਾਲ ਫੋਨ ਤੇ ਗੱਲ ਕਰੋ, ਅਸੀਂ ਤੁਹਾਨੂੰ ਕੱਲਾ ਕੱਲਾ ਪੇਪਰ ਭੇਜਾਂਗੇ। ਫਿਰ ਉਸ ਤੋਂ ਬਾਅਦ ਤੁਸੀਂ ਖੁਦ ਫੈਸਲਾ ਕਰਿਓ ਵੀ ਸੱਚਾ ਕੌਣ ਆ ਤੇ ਝੂਠਾ ਕੌਣ ਆ। ਇਹ ਨਾ ਵੀ ਇੱਕ ਪਰਖਾ ਦੇਖ ਲਿਆ, ਉਹਨੇ ਵੀਡੀਓ ਪਾਈ ਜਾਂਦਾ ਉਹ ਸੱਚ ਆ। ਤੁਸੀਂ ਸਾਡੇ ਨਾਲ ਕੰਟਰੈਕਟ ਕਰੋ, ਅਸੀਂ ਐਨੀ ਟਾਈਮ ਐਨੀ ਪੇਪਰ ਰਾਤ ਨੂੰ ਕਰੋ, ਅਸੀਂ ਉਸ ਟਾਈਮ ਤੁਹਾਨੂੰ ਪੇਪਰ ਭੇਜਣ ਨੂੰ ਤਿਆਰ ਹਾਂ ਜੀ।